ਆਹ ਵੀਡੀਓ ਜ਼ਰੂਰ ਸੁਣ ਕੇ ਜਾਇਓ ਵੀਰ ਬਣ ਕੇ, 2 ਮਿੰਟ ਦਾ ਸਮਾਂ ਕੱਢ ਕੇ ਆਹ।
ਇੱਕ ਪੜ੍ਹਿਆ ਲਿਖਿਆ ਸੀ ਪ੍ਰੋਫੈਸਰ, ਕਈ ਤਾਂ ਆਪ ਹੀ ਲਿਖੀ ਫਿਰਦੇ ਨੇ, ਕਈ ਹੁੰਦੇ ਨੇ। ਉਹ ਜਾ ਕੇ ਮਹਾਤਮਾ ਨੂੰ ਕਹਿੰਦਾ, ਜਿਹੜਾ ਤੁਸੀਂ ਕਹਿੰਦੇ ਅੱਗੇ ਜਾਣਾ ਹੈ, ਪਿੱਛੇ ਭੋਗ ਕੇ ਆਏ ਆ, ਅੱਗੇ ਵੀ ਜਾਣਾ ਹੈ, ਕੋਈ ਹੈ ਇਸ ਤਰ੍ਹਾਂ ਦਾ ਸਿਲਸਿਲਾ? ਜਾਂ ਮਹਾਤਮਾ ਕਹਿੰਦੇ ਹੈਗਾ। ਕਹਿੰਦੇ ਇਹ ਤਾਂ ਤੁਹਾਡੀਆਂ ਗੱਲਾਂ ਬਣਾਈਆਂ ਹੋਈਆਂ ਨੇ। ਮਹਾਤਮਾ ਕਹਿੰਦੇ ਸਾਨੂੰ ਕੀ ਲੋੜ ਹੈ ਗੱਲਾਂ ਬਣਾਉਣ ਦੀ, ਤੈਨੂੰ ਸੱਦਿਆ ਸੀ ਵੀ ਸਾਡੇ ਕੋਲ ਆ, ਸਾਡਾ ਕੰਮ ਖੜਾ ਹੈ। ਕਹਿੰਦਾ ਤੁਸੀਂ ਸਿੱਧ ਕਰ ਸਕਦੇ ਹੋ ਗੱਲ? ਮਹਾਤਮਾ ਕਹਿੰਦੇ ਕਰ ਦਿਆਂਗੇ। ਕਿੰਨੇ ਭਰਾ ਤੁਸੀਂ? ਕਹਿੰਦੇ ਤਿੰਨ ਭਰਾ, ਇੱਕ ਭੈਣ ਹੈ ਸਾਡੀ। ਇੱਕ ਮਾਤਾ ਪਿਤਾ ਤੋਂ ਤੁਹਾਡਾ ਜਨਮ ਹੋਇਆ? ਕਹਿੰਦਾ ਜੀ ਹਾਂ। ਤੁਹਾਡਾ ਚਾਰਾਂ ਭੈਣਾਂ ਭਰਾਵਾਂ ਦਾ ਕੱਦ ਮਿਲਦਾ ਇੱਕ ਦੂਜੇ ਨਾਲ? ਮਾਂ ਇੱਕ ਨੇ ਜਨਮ ਦਿੱਤਾ ਹੈ, ਪੈਦਾਇਸ਼ ਤੁਹਾਡੀ ਇੱਕ ਪਿਤਾ ਤੋਂ ਹੈ, ਤੁਹਾਡਾ ਕੱਦ ਮਿਲਦਾ? ਕਹਿੰਦਾ ਨਹੀਂ, ਕੱਦ ਨਹੀਂ ਮਿਲਦਾ। ਚਾਰਾਂ ਦਾ ਰੰਗ ਮਿਲਦਾ? ਨਹੀਂ, ਰੰਗ ਵੀ ਨਹੀਂ ਮਿਲਦਾ ਹੈ। ਸੁਭਾਅ ਮਿਲਦਾ ਹੈ? ਨਹੀਂ, ਸੁਭਾਅ ਵੀ ਨਹੀਂ ਮਿਲਦਾ ਹੈ। ਇੱਕ ਮੇਰਾ ਭਰਾ ਥੋੜ੍ਹਾ ਜਿਹਾ ਵਿਚਾਰ ਕਰ ਲੈਂਦਾ, ਇੱਕ ਛੇਤੀ ਕਾਹਲਾ ਜਿਹਾ ਪੈ ਜਾਂਦਾ ਹੈ। ਇੱਕ ਦਾ ਰੰਗ ਪੱਕਾ ਹੈ, ਇੱਕ ਦਾ ਕਣਕ ਭਿੰਨਾ ਜਿਹਾ। ਰੰਗ ਵੀ ਨਹੀਂ ਮਿਲਦਾ, ਸੁਭਾਅ ਵੀ ਨਹੀਂ ਮਿਲਦਾ, ਕੱਦ ਵੀ ਨਹੀਂ ਮਿਲਦਾ। ਅੱਛਾ, ਤੁਹਾਡੇ ਚੋਂ ਬਿਮਾਰ ਹੋਇਆ ਕੋਈ? ਕਹਿੰਦੇ ਇੱਕ ਭਰਾ ਤਾਂ ਮੇਰਾ ਉਦਣ ਦਾ ਹੀ ਬਿਮਾਰ ਹੈ ਜਿੱਦਣ ਦਾ ਜੰਮਿਆ ਉਹ, ਬਾਕੀ ਸਾਨੂੰ ਕਦੇ ਸਾਡਾ ਸਿਰ ਵੀ ਨਹੀਂ ਦੁਖਿਆ। ਕਹਿੰਦੇ ਮਾਂ ਦਾ ਕਸੂਰ ਹੈ ਵੀ ਮੇਰਾ ਇੱਕ ਪੁੱਤ ਬਿਮਾਰ ਰਹੇ, ਬਾਕੀ ਤੰਦਰੁਸਤ ਰਹਿਣ? ਨਹੀਂ। ਮਾਂ ਕਹਿੰਦੀ ਹੈ ਕਦੇ? ਕਦੇ ਨਹੀਂ ਕਹਿੰਦੀ ਮੇਰਾ ਪੁੱਤ ਬਿਮਾਰ ਹੋਵੇ ਕਦੇ। ਮਹਾਂਪੁਰਸ਼ ਕਹਿੰਦੇ ਫਰਕ ਕਿਉਂ ਹੈ ਫਿਰ? ਚੁੱਪ ਕਰ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਮਾਂ ਨੇ ਜਨਮ ਦਿੱਤਾ, ਕਰਮ ਆਪੋ ਆਪਣਾ ਲੈ ਕੇ ਆਏ ਨੇ ਸਾਰੇ। ਜਿਹੋ ਜਿਹੇ ਕਰਮ ਕੀਤੇ ਨੇ, ਉਹੋ ਜਿਹਾ ਸਰੀਰ ਮਿਲਿਆ ਹੋਇਆ। ਕਈ ਤਾਂ ਜਨਮ ਤੋਂ ਹੀ ਰੋਗੀ ਨੇ।